ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਭਦੌੜ ਤੇ ਬਰਨਾਲਾ ਰੋਡ ਦੇ ਉੱਪਰ ਪਿੰਡ ਹੈ ਗਿੱਲ ਕੋਠੇ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ?
ਨਾਮ ਪਰਮਜੀਤ ਕੌਰ ਜੀ, ਗਿੱਲ ਕੋਠੇ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਭੈਣ ਜੀ, ਪਹਿਲੀ ਵਾਰ ਦੀ ਦੱਸੋ ਜੀ ਜਾਣਕਾਰੀ ਇਹਦੀ।
ਪਹਿਲੀ ਵੈੜੀ ਜੀ, ਮੂੰਹੋਂ ਚਾਰ ਦੰਦ ਆ ਬਾਈ, ਠੰਡੀ ਸੀਲ ਆ ਤੇ ਦਸ ਕੁ ਦਿਨ ਰਹਿੰਦੇ ਆ ਇਹਦੇ।
ਹਾਂਜੀ। ਹਾਂਜੀ। ਦਸ ਕੁ ਦਿਨ ਰਹਿੰਦੇ ਜੀ।
ਹਾਂਜੀ।
ਇਹਦਾ ਰੇਟ ਜੀ?
ਇਹਦਾ ਰੇਟ ਜੀ ਅੜਤਾਲੀ ਹਜ਼ਾਰ ਜੀ, ਜਿਵੇਂ ਮਰਜ਼ੀ ਲੈ ਬੰਦਾ ਬਹਿ ਜਾਏ ਜੀ, ਲੈ ਜਮਾ ਠੰਡੀ ਸੀਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਸਾਹੀਵਾਲ ਤੇ ਜਰਸੀ ਚ ਕ੍ਰਾਸ ਆ ਜੀ ਇਹ।
ਠੀਕ ਹੈ ਜੀ, ਤੋਰ ਦਿਓ ਜੀ, ਤੋਰ ਦਿਓ। ਲੋ ਭਰਾ ਚੈੱਕ ਕਰ ਸਕਦੇ ਹੋ, ਲੂਣ ਬੱਸੀ ਆ, ਠੀਕ ਹੈ ਜੀ। ਵੱਧ ਜਾਣਕਾਰੀ ਭੈਣ ਤੋਂ ਵੀ ਲੈ ਸਕਦੇ ਫੋਨ ਲਾ ਕੇ, ਠੀਕ ਹੈ ਜੀ। ਲੋ ਜੀ ਚੈੱਕ ਕਰ ਸਕਦੇ ਹੋ। ਲੋ ਜੀ ਤੋਰਾ ਤਾਰਾ ਤੁਹਾਡੇ ਸਾਹਮਣੇ ਆ ਕਰਮਾਂ ਵਾਲੀ ਦਾ। ਮੋੜ ਲਓ ਜੀ, ਮੋੜ ਲਓ। ਲੋ ਜੀ ਕੋਈ ਆਪਣੀ ਜ਼ੂਮ ਨਹੀਂ ਕਰਿਆ ਹੁੰਦਾ ਵੀਡੀਓ 'ਚ, ਜਿਹੋ ਜੀ ਤੁਸੀਂ ਘਰੇ ਆ ਕੇ ਦੇਖੋਗੇ ਉਹ ਇਹੋ ਜੀ ਤੁਹਾਨੂੰ ਵੀਡੀਓ।
ਨਾ ਉਹ ਐਡੀ ਹੋਈ ਆ ਜੀ, ਓਡਾ ਹੀ ਕੱਦ ਆ ਵੀਰੇ।
ਹਾਂਜੀ ਹਾਂਜੀ ਠੀਕ ਹੈ ਜੀ, ਕੱਦ ਬਹੁਤ
ਵਿੱਚ ਅਗਲਾ ਕਹਿ ਦਿੰਦਾ ਵੀ ਛੋਟੀ ਆ ਜੀ, ਇਹ ਐ ਆ ਜੀ, ਇਹ ਐ ਆ।
ਠੀਕ ਹੈ ਜੀ। ਤਾਂ ਉਹ ਤਾਂ ਕਹਿਣਾ ਜੀ ਆਪਣਾ ਜ਼ੂਮ ਵੀ ਨਹੀਂ ਕਰਿਆ ਹੁੰਦਾ ਜੀ ਵੀਡੀਓ 'ਚ, ਆਪਾਂ ਸੈਂਪਲ ਵੀਡੀਓ ਬਣਾਉਣੇ ਨੇ ਜਮਾ ਸੈਂਪਲ, ਕਿਉਂ ਅਗਲਾ ਆ ਕੇ ਮੁੜੇ ਨਾ ਕਰਾਂ ਜਿੱਥੋਂ ਆ ਗਿਆ ਨਾ ਤੇਲ ਫੂਕ ਕੇ ਆਉਂਦਾ ਅਗਲਾ, ਇਸ ਕਰਕੇ ਆਪਾਂ ਕੱਦ ਜਿੰਨਾ ਹੈਗਾ ਉਨੀ ਆਪਾਂ ਜ਼ੂਮ ਜਾਮ ਨਹੀਂ ਕਰਦੇ, ਸੈਂਪਲ ਵੀਡੀਓ ਦਿਖਾਉਣੀ ਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੀ ਵਾਰ ਦੀ ਦੱਸੋ ਜੀ ਜਾਣਕਾਰੀ।
ਦੂਜੀ ਬਾਈ ਮੂੰਹੋਂ ਚਾਰ ਦੰਦ ਆ, ਸਾਹੀਵਾਲ ਆ ਇਹ,
ਹਾਂਜੀ
ਠੰਡੀ ਸੀਲ ਆ ਇਹ ਵੀ ਪੂਰੀ, ਕੱਦ ਏਡਾ ਹੀ ਆ ਜਿੱਡੀ ਵੀਡੀਓ ਚ ਆ।
ਠੀਕ ਹੈ, ਠੀਕ ਹੈ। ਕਿੰਨੇ ਦਿਨ ਬਾਕੀ ਹੈ ਇਹਦੇ?
ਇਹਦੇ ਵੀ ਦਸ ਕੁ ਦਿਨ ਬਾਕੀ ਆ ਬਾਈ।
ਦਸ ਦਿਨ ਬਾਕੀ ਆ। ਤੇ ਰੇਟ ਭੈਣ ਜੀ?
ਇਹਦਾ ਰੇਟ ਇਹਦਾ ਪੰਜਾਹ ਹਜ਼ਾਰ ਆ ਜੀ।
ਇਹਦਾ ਰੇਟ ਪੰਜਾਹ ਹਜ਼ਾਰ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ ਥਾਣਾ।
ਪੂਰੀ ਐਨ ਵਧੀਆ ਬਣ ਕੇ ਸੂਣਾ ਬਾਈ ਇਹਨੇ।
ਠੀਕ ਹੈ ਜੀ, ਠੀਕ ਹੈ। ਥੋੜੀ ਡਰਦੀ ਆ। ਲਓ ਜੀ, ਲਓ ਜੀ ਚੈੱਕ ਕਰ ਸਕਦੇ ਹੋ। ਤੋਰਾ ਤਰਾ ਤੁਹਾਡੇ ਸਾਹਮਣੇ ਆ ਭਾਈ, ਚੈੱਕ ਦੇ ਤਸੱਲੀ ਤੁਸੀਂ ਆਪ ਕਰਨੀ ਭਰਾ, ਠੀਕ ਹੈ ਜੀ। ਲਓ ਜੀ ਮੋੜ ਲਓ ਜੀ, ਮੋੜ ਲਓ। ਲਓ ਜੀ ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ
ਜੇ ਬਾਈ ਕਿਸੇ ਨੇ ਜੋੜਾ ਲੈਣਾ ਪਚਾਨਵੇਂ ਹਜ਼ਾਰ ਦਾ ਦੇਵਾਂਗੇ।
ਠੀਕ ਹੈ ਜੀ। ਜੇ ਕਿਸੇ ਨੇ ਦੋਨੇ ਇਕੱਠੀਆਂ ਲੈ ਕੇ ਆਉਣੀਆਂ, ਠੀਕ
ਹਾਂਜੀ ਹਾਂਜੀ, ਉਹਦੇ ਚੋਂ ਮਾਨ ਤਾਨ ਥੋੜਾ ਬਹੁਤਾ ਹੋਰ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਭੈਣ ਕਹਿੰਦੀ ਪਚਾਨਵੇਂ ਹਜ਼ਾਰ ਦਾ ਜੋੜਾ, ਠੀਕ ਹੈ ਜੀ, ਜੇ ਕਿਸੇ ਨੇ ਲੈ ਕੇ ਆਣਾ। ਲਓ ਜੀ ਠੀਕ ਹੈ ਜੀ। ਲਓ ਜੀ
ਲਓ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਜਮਾ ਠੰਡੀਆਂ ਸੀਲ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ, ਉਹ ਨੰਬਰ ਭੈਣ ਜੀ ਦਾ ਆਪਾਂ ਸਕਰੀਨ ਤੇ ਲਾਵਾਂਗੇ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.